ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ ਚੈਨਲ ਤੇ ਸਮੂਹ ਸਾਧ ਸੰਗਤ ਜੀ ਦਾ ਬਹੁਤ ਬਹੁਤ ਸਵਾਗਤ ਹੈ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਨੋਜ ਸਿੰਘ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਨੂੰ ਕੋਟ ਕੋਟ ਪ੍ਰਣਾਮ। ਸਾਧ ਸੰਗਤ ਜੀ, ਅੱਜ ਆਪਾਂ ਵਿਚਾਰ ਸਾਂਝੇ ਕਰਾਂਗੇ ਕਿਵੇਂ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਸਦਕਾ ਇੱਕ ਭੈਣ ਦਾ ਉਜੜਿਆ ਹੋਇਆ ਘਰ ਫਿਰ ਤੋਂ ਆਬਾਦ ਹੋਇਆ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਜੀ ਨੂੰ ਬੇਨਤੀ ਹੈ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜਰੂਰ ਭਰਨਾ। ਵਾਹਿਗੁਰੂ ਸੱਚੇ ਪਾਤਸ਼ਾਹ ਆਪਣੇ ਸਭ ਦੇ ਘਰ ਆਬਾਦ ਰੱਖਣ ਤੇ ਖੁਸ਼ੀਆਂ ਦੇਣ, ਕਿਉਂਕਿ ਸਾਧ ਸੰਗਤ ਜੀ, ਇਹ ਜ਼ਮਾਨਾ ਬਹੁਤ ਮਾੜਾ ਚੱਲ ਰਿਹਾ ਹੈ, ਹਾਲਾਤ ਦੁਨੀਆ ਦੇ ਬਹੁਤ ਹੀ ਭੈੜੇ ਹੋ ਚੁੱਕੇ ਹਨ। ਇਸ ਕਰਕੇ ਉਸ ਵਾਹਿਗੁਰੂ ਪਰਮਾਤਮਾ ਦੇ ਅੱਗੇ ਅਰਦਾਸ ਬੇਨਤੀ ਕਰਿਆ ਕਰੋ ਕਿ ਵਾਹਿਗੁਰੂ ਸਾਡੇ ਤੇ ਆਪਣੀ ਕਿਰਪਾ ਬਣਾਈ ਰੱਖਣਾ, ਆਪਣੀ ਗੁਰਬਾਣੀ ਨਾਲ ਜੋੜ ਕੇ ਰੱਖਣਾ, ਤਾਂ ਜੋ ਆਪਾਂ ਇਹਨਾਂ ਬੁਰੇ ਹਾਲਾਤਾਂ ਵਿੱਚ ਆਪਣੇ ਆਪ ਨੂੰ ਬਚਾ ਸਕੀਏ, ਆਪਣੇ ਤੇ ਆਉਣ ਵਾਲੇ ਦੁੱਖ ਘਟ ਸਕਣ। ਕਿਉਂਕਿ ਸਾਧ ਸੰਗਤ ਜੀ, ਦੁੱਖ ਸੁੱਖ ਦੋਵੇਂ ਬੰਦੇ ਦੀ ਜ਼ਿੰਦਗੀ ਦਾ ਹਿੱਸਾ ਹਨ। ਜੇ ਦੁੱਖ ਨੇ ਤੇ ਸੁੱਖ ਵੀ ਆਉਣੇ ਨੇ, ਤੇ ਜੇਕਰ ਸੁੱਖ ਨੇ ਤਾਂ ਦੁੱਖ ਵੀ ਜ਼ਰੂਰ ਆਉਣੇ ਨੇ। ਇਹ ਨਹੀਂ ਕਿ ਆਪਾਂ ਗੁਰਬਾਣੀ ਜਪਦੇ ਹਾਂ ਤਾਂ ਆਪਾਂ ਨੂੰ ਕਦੇ ਦੁੱਖ ਨਹੀਂ ਆਏਗਾ। ਆਉਂਦੇ ਨੇ, ਜਿਹੜੇ ਗੁਰਬਾਣੀ ਜਪਦੇ ਨੇ ਉਹਨਾਂ ਨੂੰ ਵੀ ਦੁੱਖ ਆਉਂਦੇ ਨੇ, ਪਰ ਸਾਧ ਸੰਗਤ ਜੀ, ਉਸ ਦੁੱਖ ਨੂੰ ਬਹੁਤ ਵੱਡੇ ਤੋਂ ਬਹੁਤ ਛੋਟਾ ਕਰ ਦਿੰਦੇ ਨੇ ਵਾਹਿਗੁਰੂ। ਪਰ ਆਪਾਂ ਇਹ ਸਮਝਦੇ ਹਾਂ ਕਿ ਇਹ ਛੋਟਾ ਵੀ ਕਿਉਂ ਆਇਆ, ਪਰ ਆਪਾਂ ਇਹ ਨਹੀਂ ਜਾਣਦੇ ਹੁੰਦੇ ਕਿ ਪਤਾ ਨਹੀਂ ਕਿੰਨੇ ਵੱਡੇ ਦੁੱਖ ਨੂੰ ਕਿੰਨਾ ਘੱਟ ਕਰਕੇ ਉਸ ਵਾਹਿਗੁਰੂ ਨੇ ਆਪਾਂ ਨੂੰ ਬਚਾਇਆ ਏ, ਤੇ ਇਹ ਮਾਮੂਲੀ ਜਿਹਾ ਦੁੱਖ ਦੇ ਕੇ ਉਸਨੇ ਆਪਣੇ ਨੂੰ ਵੱਡਾ ਕਸ਼ਟ ਕੱਟ ਦਿੱਤਾ ਏ। ਸੋ ਗੁਰਬਾਣੀ ਜਪਣ ਨਾਲ ਸਾਧ ਸੰਗਤ ਜੀ ਆਪਣੇ ਵੱਡੇ ਦੁੱਖ ਤਕਲੀਫਾਂ ਕੱਟੀਆਂ ਜਾਂਦੀਆਂ ਨੇ। ਛੋਟੇ ਮੋਟੇ ਦੁੱਖ ਤਕਲੀਫਾਂ ਤਾਂ ਜ਼ਿੰਦਗੀ ਦਾ ਹਿੱਸਾ ਨੇ, ਉਹ ਤਾਂ ਚੱਲਦੇ ਰਹਿੰਦੇ ਨੇ। ਸੋ ਸਾਧ ਸੰਗਤ ਜੀ, ਵੱਧ ਤੋਂ ਵੱਧ ਗੁਰਬਾਣੀ ਦਾ ਜਾਪ ਕਰਿਆ ਕਰੋ, ਗੁਰੂ ਮਹਾਰਾਜ ਦੀ ਕਿਰਪਾ ਹੋ ਸਕੇ। ਸਾਧ ਸੰਗਤ ਜੀ, ਜਿਹੜੀ ਅੱਜ ਤੁਹਾਨੂੰ ਅਸੀਂ ਹੱਡ ਬੀਤੀ ਸੁਣਾਉਣ ਜਾ ਰਹੇ ਹਾਂ, ਇਹ ਅੰਮ੍ਰਿਤਸਰ ਏਰੀਏ ਦੀ ਏ। ਇਹ ਭੈਣ ਜੀ ਨੇ ਸਾਨੂੰ ਦੱਸਣਾ ਕੀਤੀ। ਉਹਨਾਂ ਨੇ ਦੱਸਿਆ ਕਿ ਉਹਨਾਂ ਦੇ ਮਾਤਾ ਪਿਤਾ ਸਨ ਤੇ ਉਹ ਆਪਣੇ ਮਾਤਾ ਪਿਤਾ ਦੀ ਇਕਲੌਤੀ ਧੀ ਸੀ। ਕਹਿੰਦੇ ਅਚਾਨਕ ਇੱਕ ਐਕਸੀਡੈਂਟ ਦੇ ਵਿੱਚ ਉਹਨਾਂ ਦੇ ਮਾਤਾ ਪਿਤਾ ਜੀ ਦੋਨਾਂ ਦੀ ਡੈਥ ਹੋ ਗਈ ਤੇ ਉਹ ਕਹਿੰਦੇ ਕਿ ਮੈਂ ਇਕੱਲੀ ਰਹਿ ਗਈ। ਮੈਨੂੰ ਮੇਰੇ ਦਾਦਾ ਦਾਦੀ ਨੇ ਪਾਲਿਆ ਕਿਉਂਕਿ ਮੈਂ ਹਜੇ ਛੋਟੀ ਸੀ ਤੇ ਉਹਨਾਂ ਨੇ ਮੈਨੂੰ ਪਾਲਿਆ, ਮੈਨੂੰ ਪੜ੍ਹਾਇਆ ਲਿਖਾਇਆ ਤੇ ਮੈਨੂੰ ਵੱਡਾ ਕੀਤਾ। ਜਦੋਂ ਮੈਂ ਥੋੜ੍ਹੀ ਸੰਭਲ ਸੁਰਤ ਵਾਲੀ ਹੋ ਗਈ, 15-16 ਸਾਲਾਂ ਦੀ, ਤਾਂ ਉਦੋਂ ਜਿਹੜੇ ਮੇਰੇ ਚਾਚੇ ਤਾਏ ਸੀ ਉਹ ਮੇਰਾ ਬਹੁਤ ਕਰਦੇ ਹੁੰਦੇ ਸੀ। ਉਹਨਾਂ ਨੂੰ ਸਾਡੀ ਜ਼ਮੀਨ ਦਾ ਲਾਲਚ ਸੀ। ਸਾਧ ਸੰਗਤ ਜੀ, ਉਹ ਕਹਿੰਦੇ ਕਿ ਉਹਨਾਂ ਨੇ ਮੇਰੇ ਦਾਦਾ ਦਾਦੀ ਨੂੰ ਕਿਹਾ ਕਿ ਤੁਸੀਂ ਜ਼ਮੀਨ ਸਾਨੂੰ ਦੇ ਦਿਓ, ਇਸ ਦੇ ਨਾਲ ਅਸੀਂ ਧੀਆਂ ਵਾਂਗੂ ਵਰਤਾਂਗੇ ਤੇ ਸਾਡੇ ਪੁੱਤ ਵੀ ਇਸ ਨੂੰ ਆਪਣੀ ਭੈਣ ਬਣਾ ਕੇ ਇਸ ਦੇ ਨਾਲ ਹਮੇਸ਼ਾ ਵਰਤਣਗੇ।
ਉਹਦੇ ਜਿਹੜੇ ਦਾਦਾ ਦਾਦੀ ਸੀ, ਉਹਨਾਂ ਦੱਸਿਆ ਕਿ ਮੇਰੇ ਦਾਦਾ ਦਾਦੀ ਨੇ ਇਹ ਸੋਚਿਆ ਕਿ ਸਾਡੇ ਤੋਂ ਬਾਅਦ ਇਹਦਾ ਕੌਣ ਰਹਿ ਜਾਏਗਾ, ਚਲੋ ਅਸੀਂ ਜ਼ਮੀਨ ਦੇ ਦਿੰਦੇ ਹਾਂ, ਇੰਨੇ ਨਾਲ ਸਾਡੀ ਧੀ ਦਾ ਦੁੱਖ ਸੁੱਖ ਵੰਡਾਉਣ ਵਾਲੇ ਉਸਦੇ ਭੈਣ ਭਰਾ ਉਸ ਨਾਲ ਵਰਤਦੇ ਰਹਿਣਗੇ। ਜ਼ਮੀਨ ਦਾ ਕੀ ਹੈ, ਜ਼ਮੀਨ ਤਾਂ ਜਿਹੜੇ ਘਰੇ ਵਿਆਹੀ ਜਾਵੇਗੀ, ਉਹ ਜ਼ਮੀਨ ਜਾਇਦਾਦ ਉਹਨਾਂ ਦੀ ਹੋਵੇਗੀ, ਇਹ ਆਪਣੇ ਘਰ ਵਿੱਚ ਸੁਖੀ ਰਵੇਗੀ, ਚਲੋ ਇਸ ਦੇ ਨਾਲ ਪਿੱਛੋਂ ਆਉਂਦੇ ਜਾਂਦੇ ਰਹਿਣਗੇ। ਉਹ ਕਹਿੰਦੇ ਕਿ ਇਹ ਸੋਚ ਕੇ ਉਹ ਭੈਣ ਜੀ ਕਹਿੰਦੇ ਮੇਰੇ ਦਾਦੇ ਦਾਦੀ ਨੇ ਜਿਹੜੇ ਮੇਰੇ ਹਿੱਸੇ ਦੀ ਜ਼ਮੀਨ ਸੀ ਮੇਰੇ ਪਿਓ ਦੀ, ਉਹ ਉਹਨਾਂ ਦੇ ਨਾਮ ਲਵਾ ਦਿੱਤੀ, ਜਿੰਨੀ ਜਿੰਨੀ ਉਹਨਾਂ ਦੇ ਹਿੱਸੇ ਆਈ। ਕਹਿੰਦੇ ਜਦੋਂ ਮੈਂ ਵੱਡੀ ਹੋਈ, ਮੇਰੇ ਦਾਦਾ ਦਾਦੀ ਉਸ ਸਮੇਂ ਸਮਾ ਗਏ ਸਨ। ਉਦੋਂ ਮੈਂ 25-26 ਸਾਲਾਂ ਦੀ ਜਦੋਂ ਹੋਈ, ਮੇਰੇ ਵਿਆਹ ਕਰਨ ਦੀ ਵਾਰੀ ਆਈ ਤਾਂ ਜਿਹੜੇ ਮੇਰੇ ਚਾਚੇ ਤਾਏ, ਜਿਨ੍ਹਾਂ ਨੂੰ ਮੇਰੇ ਦਾਦਾ ਦਾਦੀ ਨੇ ਮੇਰੇ ਹਿੱਸੇ ਆਉਂਦੀ ਜ਼ਮੀਨ ਦਿੱਤੀ ਸੀ, ਉਹਨਾਂ ਨੇ ਮੇਰੇ ਵਿਆਹ ਤੇ ਪੈਸੇ ਲਾਉਣ ਤੋਂ ਵੀ ਕੰਜੂਸੀ ਕੀਤੀ। ਕਿਉਂਕਿ ਸਾਧ ਸੰਗਤ ਜੀ, ਆਪਾਂ ਸਭ ਜਾਣਦੇ ਹਾਂ ਕਿ ਇਹ ਦੁਨੀਆ ਸਿਰਫ ਮਤਲਬ ਦੀ ਏ, ਇਸ ਨੂੰ ਪੈਸੇ ਨਾਲ ਮਤਲਬ ਏ। ਇਹ ਕਿਸੇ ਦੁੱਖ ਤਕਲੀਫ ਕਿਸੇ ਦੀ ਨੂੰ ਨਹੀਂ ਦੇਖਦੇ। ਇਹ ਨਹੀਂ ਸੋਚਦੇ ਕਿ ਅਸੀਂ ਕਿੱਡਾ ਵੱਡਾ ਪਾਪ ਕਰਨ ਜਾ ਰਹੇ ਹਾਂ ਕਿਸੇ ਦਾ ਹਿੱਸਾ ਖਾ ਕੇ। ਇਹ ਕਦੇ ਨਾ ਕਰਨਾ, ਕਿਉਂਕਿ ਸਾਧ ਸੰਗਤ ਜੀ, ਪੈਸੇ ਨੇ ਆਪਣੇ ਨਾਲ ਨਹੀਂ ਜਾਣਾ। ਇਹ ਪੈਸਾ, ਇਹ ਸਭ ਕੁਝ ਇੱਥੇ ਰਹਿ ਜਾਣਾ, ਆਪਣੇ ਨਾਲ ਤਾਂ ਸਿਰਫ ਉਸ ਪਰਮਾਤਮਾ ਦਾ ਨਾਮ ਜਾਣਾ ਏ। ਸੋ ਸਾਧ ਸੰਗਤ ਜੀ, ਉਹ ਭੈਣ ਜੀ ਕਹਿੰਦੇ ਕਿ ਜਦੋਂ ਪੈਸੇ ਨਾ ਲਾਉਣੇ ਉਹਨਾਂ ਨੇ, ਜਿਹੜਾ ਰਿਸ਼ਤਾ ਆਉਣਾ, ਜਦੋਂ ਵਿਚੋਲੇ ਨੇ ਗੱਲ ਕਰਨੀ ਤੇ ਉਹਨਾਂ ਨੂੰ ਐਵੇਂ ਹੋ ਜਾਣਾ ਵੀ ਸਾਨੂੰ ਇੰਨਾ ਖਰਚਾ ਕਰਨਾ ਪਵੇਗਾ, ਕਿਉਂ ਨਾ ਇਸ ਨੂੰ ਇੱਕ ਦੇਸੀ ਜਿਹੇ ਘਰ ਵਿੱਚ ਵਿਆਹਿਆ ਜਾਵੇ। ਉਹ ਕਹਿੰਦੇ ਕਿ ਇੱਕ ਦਿਨ ਫਿਰ ਉਹਨਾਂ ਨੇ ਕਿਸੇ ਨੂੰ ਕਿਹਾ, ਜਿਹੜੇ ਉਹਨਾਂ ਦੇ ਚਾਚੇ ਤਾਏ ਸੀ, ਵੀ ਸਾਨੂੰ ਇੱਕ ਵਧੀਆ ਪਰਿਵਾਰ ਚਾਹੀਦਾ ਹੈ ਤੇ ਪੜ੍ਹਿਆ ਲਿਖਿਆ ਹੋਵੇ ਚਾਹੇ ਨਾ। ਉਹ ਜਦੋਂ ਉਹ ਕਹਿੰਦੇ ਵੀ ਇੱਕ ਵਿਚੋਲਾ ਆਇਆ, ਉਸਨੇ ਇੱਕ ਦੱਸ ਪਾਈ। ਉਹ ਮੁੰਡਾ ਨਾ ਤਾਂ ਕੁਝ ਖਾਸ ਪੜ੍ਹਿਆ ਲਿਖਿਆ ਸੀ ਤੇ ਜ਼ਮੀਨ ਜਾਇਦਾਦ ਵੀ ਉਹਨਾਂ ਦੇ ਕੋਲ ਹਿਸਾਬ ਦੀ ਸੀ, ਪਰ ਉਹ ਕਹਿੰਦੇ ਕਿ ਪਰਮਾਤਮਾ ਦੀ ਇੰਨੀ ਕਿਰਪਾ ਹੋਈ ਕਿ ਉਹ ਪਰਿਵਾਰ ਬਹੁਤ ਵਧੀਆ ਸੀ ਤੇ ਮੁੰਡੇ ਦਾ ਸੁਭਾਅ ਵੀ ਬਹੁਤ ਚੰਗਾ ਸੀ। ਕਹਿੰਦੇ ਕਿ ਮੇਰੇ ਤਾਇਆਂ ਚਾਚਿਆਂ ਨੇ ਇਹ ਸੋਚ ਕੇ ਮੇਰਾ ਉੱਥੇ ਰਿਸ਼ਤਾ ਕਰ ਦਿੱਤਾ ਵੀ ਆਪੇ ਇਹੋ ਜਿਹੇ ਜੀ ਨੇ, ਨਾ ਹੀ ਕੋਈ ਬਹੁਤੇ ਤੇਜ਼ ਨੇ ਤੇ ਨਾ ਹੀ ਬਹੁਤੀ ਆਪਣੇ ਕੋਲੋਂ ਕੋਈ ਡਿਮਾਂਡ ਕਰਨਗੇ, ਆਪਾਂ ਇਹਦਾ ਰਿਸ਼ਤਾ ਇੱਥੇ ਕਰ ਦਈਏ। ਕਹਿੰਦੇ ਚਲੋ ਮੇਰਾ ਰਿਸ਼ਤਾ ਹੋ ਗਿਆ, ਮੇਰਾ ਵਿਆਹ ਵੀ ਉਹਨਾਂ ਨੇ ਕਰ ਦਿੱਤਾ, ਮਾੜਾ ਮੋਟਾ ਜਿਵੇਂ ਦਾ ਉਹਨਾਂ ਨੇ ਚਾਹਿਆ। ਕਹਿੰਦੇ ਮੈਂ ਆਪਦੇ ਘਰੇ ਆ ਗਈ ਤੇ ਮੈਂ ਕਿੱਥੇ ਵੀ ਸਾਡਾ ਪਰਿਵਾਰ ਇੱਕ ਵਧੀਆ ਸਟੈਂਡਰਡ ਵਾਲਾ ਪਰਿਵਾਰ ਸੀ ਤੇ ਜ਼ਮੀਨ ਜਾਇਦਾਦ ਵੀ ਸਾਡੀ ਖੁੱਲ੍ਹੀ ਸੀ। ਸ਼ੁਰੂ ਤੋਂ ਲੈ ਕੇ ਮੇਰੇ ਮਾਂ ਪਿਓ ਨੇ ਵੀ ਮੈਨੂੰ ਵਧੀਆ ਲਾਡਲੀ ਰੱਖਿਆ ਸੀ ਤੇ ਉਸ ਤੋਂ ਬਾਅਦ 'ਚ ਮੇਰੇ ਦਾਦਾ ਦਾਦੀ ਜੀ ਨੇ ਵੀ ਮੇਰਾ ਮਾਂ ਪਿਓ ਨਾ ਹੋਣ ਕਰਕੇ ਮੈਨੂੰ ਬਹੁਤ ਪਿਆਰ ਦਿੱਤਾ ਤੇ ਬਹੁਤ ਲਾਡਾਂ ਨਾਲ ਪਾਲਿਆ ਸੀ। ਤੇ ਜਿਸ ਘਰੇ ਮੈਂ ਵਿਆਹੀ ਗਈ, ਉਹ ਘਰ ਬਿਲਕੁਲ ਹੌਲਾ ਸੀ ਤੇ ਉੱਥੇ ਰੋਜ਼ ਦਾ ਗੁਜ਼ਾਰਾ ਕਰਨਾ ਵੀ ਬਹੁਤ ਮੁਸ਼ਕਲ ਸੀ। ਕਹਿੰਦੇ ਚਲੋ ਮੈਂ ਆਪਣੇ ਮਨ ਨੂੰ ਸਮਝਾਇਆ ਵੀ ਮੇਰੀ ਕਿਸਮਤ ਵਿੱਚ ਸ਼ਾਇਦ ਇਹੋ ਹੀ ਲਿਖਿਆ ਸੀ, ਇੰਨੇ ਦੁੱਖ ਮੈਨੂੰ ਪਹਿਲਾਂ ਆਏ ਨੇ, ਚਲੋ ਕੋਈ ਗੱਲ ਨਹੀਂ, ਮੈਂ ਇੱਥੇ ਗੁਜ਼ਾਰਾ ਕਰ ਲੈਂਦੀ ਹਾਂ। ਕਹਿੰਦੇ ਪਰ ਇੱਕ ਕਿਰਪਾ ਹੋਈ ਉਸ ਵਾਹਿਗੁਰੂ ਸੱਚੇ ਪਾਤਸ਼ਾਹ ਦੀ, ਜਿਸ ਘਰ ਦੇ ਵਿੱਚ ਮੈਂ ਆਈ, ਉਹ ਬਾਬਾ ਦੀਪ ਸਿੰਘ ਜੀ ਨੂੰ ਬਹੁਤ ਮੰਨਦੇ ਸਨ, ਸ਼ਹੀਦਾਂ ਸਿੰਘਾਂ ਨੂੰ।
ਕਹਿੰਦੇ ਜਦੋਂ ਮੈਂ ਆਈ ਤਾਂ ਮੈਂ ਘੱਟ ਹੀ ਪਾਠ ਕਰਦੀ ਸੀਗੀ ਮਹਾਰਾਜ ਨੂੰ, ਕਿਉਂਕਿ ਮੇਰੇ ਪੇਕੇ ਪਰਿਵਾਰ ਵਿੱਚੋਂ ਵੀ ਜਿਹੜੇ ਜੀਅ ਸੀਗੇ ਉਹ ਮਹਾਰਾਜ ਨੂੰ ਬਹੁਤ ਘੱਟ ਮੰਨਦੇ ਸੀ, ਗੁਰਬਾਣੀ ਵੱਲ ਉਹਨਾਂ ਦਾ ਧਿਆਨ ਬਹੁਤ ਘੱਟ ਸੀ। ਕਹਿੰਦੇ ਜਦੋਂ ਮੈਂ ਆਪਦੇ ਸਹੁਰੇ ਪਰਿਵਾਰ ਵਿੱਚ ਆਈ ਤਾਂ ਮੇਰੇ ਸੱਸ ਸਹੁਰਾ, ਮੇਰਾ ਪਤੀ ਰੋਜ਼ਾਨਾ ਨਿਤਨੇਮ ਕਰਦੇ, ਬਾਬਾ ਦੀਪ ਸਿੰਘ ਜੀ ਦੀ ਜੋਤ ਲਾਉਂਦੇ ਤੇ ਚੁਪਹਿਰਾ ਸਾਹਿਬ ਵੀ ਕੱਟਦੇ ਹੁੰਦੇ ਸੀ ਜਦੋਂ ਉਹਨਾਂ ਨੂੰ ਟਾਈਮ ਮਿਲਣਾ। ਕਹਿੰਦੇ ਜਦੋਂ ਮੈਂ ਇੱਥੇ ਆਪਦੇ ਸਹੁਰਿਆਂ ਤੇ 1-2 ਮਹੀਨੇ ਰਹੀ ਤੇ ਮੇਰਾ ਵੀ ਰੂਟੀਨ ਹੌਲੀ ਹੌਲੀ ਗੁਰੂ ਵਾਲੇ ਪਾਸੇ ਲੱਗਣਾ ਸ਼ੁਰੂ ਹੋ ਗਿਆ। ਕਿਉਂਕਿ ਸਾਧ ਸੰਗਤ ਜੀ, ਉਹ ਕਹਿੰਦੇ ਨੇ ਨਾ, ਜਿਹੋ ਜਿਹੀ ਸੰਗਤ ਹੋਵੇ ਉਹੋ ਜਿਹੀ ਰੰਗਤ ਆ ਹੀ ਜਾਂਦੀ ਹੈ। ਕਹਿੰਦੇ ਬਾਕੀ ਕਿ ਉਹ ਭੈਣ ਜੀ ਕਹਿੰਦੇ ਕਿ ਪਰਿਵਾਰ ਇੰਨਾ ਜ਼ਿਆਦਾ ਚੰਗਾ ਸੀ, ਉਹਨਾਂ ਨੇ ਮੈਨੂੰ ਪਿਆਰ ਹੀ ਇੰਨਾ ਦਿੱਤਾ ਕਿ ਮੈਨੂੰ ਉਹਨਾਂ ਦੇ ਪਿਆਰ ਦੇ ਸਾਹਮਣੇ ਕੋਈ ਵੀ ਦੌਲਤ ਬੜੀ ਫਿੱਕੀ ਲੱਗਣੀ। ਮੈਂ ਮਹਾਰਾਜ ਦੇ ਬੜੇ ਸ਼ੁਕਰਾਨੇ ਕਰਨੇ ਕਿ ਪਰਮਾਤਮਾ, ਖੌਰੇ ਮੈਂ ਕਿਹੜਾ ਚੰਗਾ ਕਰਮ ਲੈ ਕੇ ਜੰਮੀ ਆ ਜਿਹੜਾ ਤੂੰ ਮੈਨੂੰ ਇੰਨਾ ਚੰਗਾ ਪਰਿਵਾਰ ਦਿੱਤਾ ਏ, ਜੋ ਮੈਨੂੰ ਧੀਆਂ ਵਾਂਗੂ ਰੱਖਦੇ ਨੇ ਤੇ ਕਦੇ ਮੇਰੇ ਮੱਥੇ ਤੇ ਵੱਟ ਨਹੀਂ ਪੈਣ ਦਿੰਦੇ, ਕਦੇ ਮੇਰੇ ਅੱਖਾਂ 'ਚ ਪਾਣੀ ਨਹੀਂ ਆਉਣ ਦਿੰਦੇ ਤੇ ਕਦੇ ਉਹਨਾਂ ਮੈਨੂੰ ਇਹ ਵੀ ਮਹਿਸੂਸ ਨਾ ਹੋਣ ਦੇਣਾ ਕਿ ਮੇਰਾ ਮਾਂ ਪਿਓ ਨਹੀਂ ਹੈਗਾ। ਮੇਰੇ ਸੱਸ ਸਹੁਰੇ ਨੇ ਮੇਰਾ ਮਾਂ ਪਿਓ ਬਣੇ, ਪੂਰੇ ਮਾਂ ਪਿਓ ਬਣ ਗਏ ਤੇ ਮੇਰੇ ਪਤੀ ਵੀ ਮੇਰੀ ਹਰ ਗੱਲ ਵਿੱਚ ਸਾਥ ਦਿੰਦੇ ਸਨ। ਕਹਿੰਦੇ ਵੀ ਮੇਰੇ ਪਤੀ ਤਾਂ ਘੱਟ ਪੜ੍ਹੇ ਸੀ, ਪਰ ਮੈਂ ਪੜ੍ਹੀ ਲਿਖੀ ਸੀ। ਇਸ ਲਈ ਇੱਕ ਦਿਨ ਮੇਰੇ ਸੱਸ ਸਹੁਰਾ ਕਹਿੰਦੇ ਕਿ ਪੁੱਤਰ, ਜੇਕਰ ਤੂੰ ਜੌਬ ਕਰਨੀ ਚਾਹੇ ਤਾਂ ਕਰ ਸਕਦੀ ਏਂ। ਕਹਿੰਦੀ ਮੇਰੇ ਹਸਬੈਂਡ ਨੇ ਵੀ ਮੈਨੂੰ ਕਿਹਾ ਵੀ ਤੁਸੀਂ ਜੌਬ ਕਰਨਾ ਚਾਹੁੰਦੇ ਹੋ ਤਾਂ ਕਰ ਸਕਦੇ ਹੋ, ਅਸੀਂ ਤੁਹਾਡੇ ਨਾਲ ਆ। ਕਹਿੰਦੀ ਕਿ ਮੈਂ ਸੋਚਿਆ ਵੀ ਕਿਉਂ ਨਾ ਮੈਂ ਇੰਨਾ ਪੜ੍ਹਾਈ ਤੇ ਖਰਚਾ ਲਾਇਆ ਇਸ ਪੜ੍ਹਾਈ ਦੇ ਵਿੱਚ, ਕਿਉਂ ਨਾ ਮੈਂ ਨੌਕਰੀ ਕਰਕੇ ਆਪਦੇ ਘਰ ਦਾ ਗੁਜ਼ਾਰਾ ਵਧੀਆ ਤਰੀਕੇ ਨਾਲ ਚਲਾਵਾਂ। ਉਹ ਭੈਣ ਜੀ ਕਹਿੰਦੇ ਕਿ ਮੈਂ ਉਹਨਾਂ ਦੀ ਗੱਲ ਮੰਨ ਲਈ। ਮੇਰੇ ਹਸਬੈਂਡ ਤਾਂ ਵਾਹੀ ਕਰਦੇ ਸੀ, ਪਰ ਮੈਂ ਜੌਬ ਦੇ ਲਈ ਪੂਰਾ ਇੰਟਰਵਿਊ ਦਿੱਤੇ। ਫਿਰ ਮੈਨੂੰ ਇੱਕ ਪ੍ਰਾਈਵੇਟ ਸਕੂਲ ਦੇ ਵਿੱਚ ਜੌਬ ਵੀ ਮਿਲ ਗਈ। ਕਹਿੰਦੇ ਮੈਂ ਜਦੋਂ ਪ੍ਰਾਈਵੇਟ ਸਕੂਲ ਦੇ ਵਿੱਚ ਇੱਕ ਟੀਚਰ ਲੱਗ ਗਈ ਤਾਂ ਮੈਂ ਬੀਐਡ ਕੀਤੀ ਹੋਈ ਸੀ, ਨਾਲ ਨਾਲ ਹੀ ਮੈਂ ਉਸ ਦੇ ਸਰਕਾਰੀ ਟੀਚਰ ਦੀ ਤਿਆਰੀ ਕਰਨੀ ਸ਼ੁਰੂ ਕਰ ਦਿੱਤੀ। ਨਾਲ ਨਾਲ ਮੈਂ ਬੱਚਿਆਂ ਨੂੰ ਟਿਊਸ਼ਨ ਪੜ੍ਹਾਉਣਾ, ਸਕੂਲ ਜਾਣਾ, ਨਾਲ ਆਪ ਵੀ ਪੜ੍ਹਨਾ। ਕਹਿੰਦੇ ਜਦੋਂ ਵੀ ਸਰਕਾਰ ਨੇ ਭਰਤੀਆਂ ਖੋਲ੍ਹੀਆਂ ਤੇ ਮੈਂ ਟੈਸਟ ਦਿੱਤਾ ਤੇ ਮੇਰੇ ਦੋਨੋਂ ਟੈਸਟ ਕਲੀਅਰ ਹੋ ਗਏ ਤੇ ਮੈਂ ਸਰਕਾਰੀ ਜੌਬ ਤੇ ਲੱਗ ਗਈ। ਤੇ ਜੌਬ ਦੀ ਡਿਊਟੀ ਵੀ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਸਦਕਾ ਸਾਡੇ ਘਰ ਦੇ ਨੇੜੇ ਵਾਲੇ ਸਕੂਲ ਵਿੱਚ ਮੇਰੀ ਆ ਗਈ। ਸਾਧ ਸੰਗਤ ਜੀ, ਉਹ ਭੈਣ ਜੀ ਕਹਿੰਦੇ ਕਿ ਜਦੋਂ ਮੈਂ ਸਰਕਾਰੀ ਜੌਬ ਤੇ ਲੱਗ ਗਈ ਤਾਂ ਉਸ ਤੋਂ ਬਾਅਦ ਵਿੱਚ ਸਾਡੇ ਘਰ ਦੇ ਹਾਲਾਤ ਹੌਲੀ-ਹੌਲੀ ਹੋਰ ਸੁਧਰਨੇ ਸ਼ੁਰੂ ਹੋ ਗਏ। ਹਾਲਾਤ ਤਾਂ ਸਾਧ ਸੰਗਤ ਜੀ ਸੁਧਰਨੇ ਹੀ ਸੀ, ਕਿਉਂਕਿ ਉਹ ਪਰਿਵਾਰ ਬਾਬਾ ਦੀਪ ਸਿੰਘ ਜੀ ਨੂੰ ਬਹੁਤ ਮੰਨਦਾ ਸੀ ਤੇ ਉਹਨਾਂ ਦੀ ਬਾਬਾ ਜੀ ਤੇ ਬਹੁਤ ਸ਼ਰਧਾ ਸੀ ਤੇ ਗੁਰਬਾਣੀ ਦਾ ਨਿਤਨੇਮ ਉਹ ਪੱਕਾ ਕਰਦੇ ਸਨ, ਨਾਲ ਸ਼ਹੀਦਾਂ ਸਿੰਘਾਂ ਦੇ ਨਾਮ ਦੀ ਜੋਤ ਆਪਣੇ ਘਰ ਵਿੱਚ ਲਗਾਉਂਦੇ ਸਨ। ਸੋ ਸਾਧ ਸੰਗਤ ਜੀ, ਉਹਨਾਂ ਦੀ ਇੰਨੀ ਸੇਵਾ, ਇੰਨਾ ਉਹਨਾਂ ਦੀ ਨਿਮਰਤਾ, ਇੰਨਾ ਉਹਨਾਂ ਦੀ ਪਾਠ ਬਾਣੀ ਦੇ ਜਾਪ ਕਾਰਨ ਉਹਨਾਂ ਨੂੰ ਇੱਕ ਚੰਗੀ ਧੀ ਦਾ ਰਿਸ਼ਤਾ ਵੀ ਮਿਲ ਗਿਆ। ਤੇ ਇੱਕ ਜਿਹੜੀ ਅਨਾਥ ਧੀ ਸੀ, ਜਿਹਦੇ ਕੋਲ ਮਾਂ ਪਿਓ ਵੀ ਨਹੀਂ ਸੀ ਤੇ ਕੋਈ ਵੀ ਕਿਸੇ ਵੀ ਜੀਅ ਦਾ ਸਹਾਰਾ ਨਹੀਂ ਸੀ ਪੇਕਿਆਂ ਵੱਲੋਂ, ਉਸ ਨੂੰ ਵੀ ਬਾਬਾ ਜੀ ਦੀ ਕਿਰਪਾ ਸਦਕਾ ਇੱਕ ਮਾਂ ਪਿਓ ਮਿਲ ਗਿਆ ਤੇ ਇੱਕ ਚੰਗਾ ਪਰਿਵਾਰ ਮਿਲ ਗਿਆ। ਤੇ ਨਾਲ ਹੀ ਉਸ ਪਰਮਾਤਮਾ ਨੇ ਕਿਰਪਾ ਕੀਤੀ ਕਿ ਉਸ ਧੀ ਨੂੰ ਨੌਕਰੀ ਮਿਲ ਗਈ। ਨੌਕਰੀ ਮਿਲਣ ਤੋਂ ਬਾਅਦ ਇਸ ਟਾਈਮ ਉਹ ਕਹਿੰਦੇ ਕਿ ਸਾਡੇ ਕੋਲ ਰੱਬ ਦਾ ਦਿੱਤਾ ਹੋਇਆ ਸਭ ਕੁਛ ਏ, ਮੇਰੇ ਦੋ ਬੱਚੇ ਹਨ ਤੇ ਮੈਂ ਹਰ ਐਤਵਾਰ ਦੇ ਐਤਵਾਰ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਸੇਵਾ ਕਰਨ ਅਸੀਂ ਆਉਂਦੇ ਹਾਂ, ਚੁਪਹਿਰਾ ਸਾਹਿਬ ਕੱਟਦੇ ਹਾਂ ਤੇ ਅਸੀਂ ਸਾਰਾ ਪਰਿਵਾਰ ਮਹੀਨੇ ਵਿੱਚ ਦੋ ਤਿੰਨ ਵਾਰ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਮੱਥਾ ਟੇਕ ਕੇ ਵੀ ਜ਼ਰੂਰ ਜਾਂਦੇ ਹਾਂ। ਇਸ ਤਰ੍ਹਾਂ ਸਾਧ ਸੰਗਤ ਜੀ, ਬਾਬਾ ਜੀ ਨੇ ਉਸ ਭੈਣ ਦੇ ਉਜੜੇ ਹੋਏ ਘਰ ਨੂੰ ਫਿਰ ਤੋਂ ਆਬਾਦ ਕਰਤਾ, ਜਿਹੜਾ ਘਰ ਕਿ ਉਸ ਦੇ ਮਾਂ-ਪਿਓ ਦੇ ਗੁਜ਼ਰ ਜਾਣ ਪਿੱਛੋਂ, ਉਸ ਦੇ ਦਾਦਾ ਦਾਦੀ ਦੇ ਗੁਜ਼ਰ ਜਾਣ ਪਿੱਛੋਂ ਉੱਜੜ ਗਿਆ ਸੀ। ਉਸ ਦਾ ਕੋਈ ਵੀ ਇਸ ਦੁਨੀਆ ਤੇ ਆਪਣਾ ਨਹੀਂ ਸੀ ਰਹਿ ਗਿਆ। ਉਸ ਤੋਂ ਬਾਅਦ 'ਚ ਬਾਬਾ ਦੀਪ ਸਿੰਘ ਦੀ ਕਿਰਪਾ ਹੋਈ ਕਿ ਉਸ ਨੂੰ ਬਣਿਆ ਇੱਕ ਪਰਿਵਾਰ ਮਿਲ ਗਿਆ ਤੇ ਨਾਲ ਹੀ ਉਸ ਨੂੰ ਸਰਕਾਰੀ ਨੌਕਰੀ ਵੀ ਮਿਲ ਗਈ। ਸੋ ਸਾਧ ਸੰਗਤ ਜੀ, ਵੀਡੀਓ ਚੰਗੀ ਲੱਗਣੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਭਰਨਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।